ਹਾਂਜੀ, ਬੱਚਾ ਭੁੱਲ ਗਈ, ਬੱਚਾ ਮਰ ਗਿਆ ਜੀ। ਛੜ ਮਾਰਦੀ ਹੈ, ਵੇਲਾ ਕਵੇਲਾ ਕਰਦੀ ਹੈ, ਡੰਗ ਭੰਨਦੀ ਹੈ। ਇੱਕ ਦੇਣੀ ਹੈ, ਇੱਕ ਡੱਬਾ 5 ਦਿਨ ਚੱਲੂਗਾ ਵੀਰੇ।
ਇੱਕ ਸਤਿ ਸ਼੍ਰੀ ਅਕਾਲ ਜੀ, ਤੇ ਕਿਹੜੀ ਅੱਜ ਆਪਾਂ ਕਿਸਾਨ ਮੇਲੇ ਤੋਂ ਵੀਡੀਓ ਬਣਾ ਰਹੇ ਹਾਂ, CNS ਬਾਰੇ ਬਣਾ ਰਹੇ ਹਾਂ ਤੇ ਜਾਣਕਾਰੀ ਲੈਣਾ।
ਸਤਿ ਸ਼੍ਰੀ ਅਕਾਲ ਵੀਰੇ।
ਇਹਦਾ ਰਿਜ਼ਲਟ ਕਿਵੇਂ ਹੈ ਜੀ?
ਬਹੁਤ ਵਧੀਆ ਰਿਜ਼ਲਟ ਹੈ ਜੀ।
ਕਿਵੇਂ ਕਟਰੂ ਮੱਝ ਭੁੱਲ ਜੇ ਉਹਦੇ ਵਾਸਤੇ ਹੈ ਕਿ?
ਹਾਂਜੀ, ਬੱਚਾ ਭੁੱਲ ਗਈ, ਬੱਚਾ ਮਰ ਗਿਆ ਜੀ। ਛੜ ਮਾਰਦੀ ਹੈ, ਵੇਲਾ ਕਵੇਲਾ ਕਰਦੀ ਹੈ, ਡੰਗ ਭੰਨਦੀ ਹੈ।
ਠੀਕ ਹੈ।
ਉਹਦੇ ਵਾਸਤੇ ਦਿਓ ਜੀ। ਇਹ 300 ਗ੍ਰਾਮ ਪਾਊਡਰ ਹੈ ਵੀਰੇ।
ਠੀਕ ਹੈ ਜੀ।
ਤੇ 1 ਲੀਟਰ ਦੀ ਬੋਤਲ ਹੈਗੀ।
ਆ ਪਾਊਡਰ ਤੇ ਬੋਤਲ ਕਿਵੇਂ ਦੇਣੀ ਹੈ ਇਹਨਾਂ?
3 ਚਮਚੇ 30 ਗ੍ਰਾਮ ਪਾਊਡਰ ਵੀਰੇ, 100 ml liquid, ਧਾਰ ਚੋਣ ਤੋਂ ਪੌਣਾ ਘੰਟਾ ਪਹਿਲਾਂ ਦੋਨੋਂ ਡੰਗ ਦੇਣੀ ਹੈ। ਇੱਕ ਡੱਬਾ 5 ਦਿਨ ਚੱਲੂਗਾ ਵੀਰੇ।
ਇੱਕ ਡੱਬਾ।
ਜਿੱਥੇ ਆਕਸੀਟੋਸਿਨ ਦਾ ਟੀਕਾ ਲੱਗਦਾ, ਉੱਥੇ ਤਿੰਨ ਡੱਬੇ ਪਿਆਓ, ਨਹੀਂ ਤਾਂ ਦੋ ਦੋ ਡੱਬੇ ਬਹੁਤ ਹੈ ਵੀਰੇ।
ਠੀਕ ਆ।
ਸਪੈਸ਼ਲੀ ਦੁੱਧ ਲਾਹਣ ਵਾਸਤੇ ਹੈ।
ਠੀਕ ਆ, ਤੇ ਰਿਜ਼ਲਟ ਕਿਵੇਂ ਹੈ ਜੀ?
ਰਿਜ਼ਲਟ ਟੋਪੋ ਟੋਪ ਵੀਰੇ।
ਠੀਕ ਹੈ ਜੀ।
ਬਹੁਤ ਵਧੀਆ ਪ੍ਰੋਡਕਟ ਹੈ ਜੀ ਇਹ CNS company ਦਾ।
ਤੇ ਇੱਕ ਵਾਰੀ ਵਰਤੋ।
ਹਾਂ, ਇੱਕ ਵਾਰੀ ਜ਼ਰੂਰ ਵਰਤੋ ਵੀਰੇ।
ਕੋਈ ਸਾਈਡ ਇਫੈਕਟ ਤਾਂ ਨਹੀਂ?
ਕੋਈ ਸਾਈਡ ਇਫੈਕਟ ਨਹੀਂ, ਆਯੁਰਵੈਦਿਕ ਹੈ ਵੀਰੇ। ਜਿਹੜੇ ਆਪਣੇ ਪੁਰਾਣੇ ਬਜ਼ੁਰਗ ਐਟਮਾਂ ਵਰਤਦੇ ਸੀ, ਉਹੀ ਚੀਜ਼ਾਂ ਪਾਈਆਂ ਹੋਈਆਂ ਇਹਦੇ 'ਚ।
ਠੀਕ ਆ, ਤੇ ਆਪਣੀ ਬ੍ਰਾਂਚ ਕਿੱਥੇ ਹੈ ਜੀ?
ਬ੍ਰਾਂਚ ਸਾਰੇ ਕਿਤੇ ਹੈ ਵੀਰੇ। ਇੱਥੇ ਸਿੰਗਲਾ ਟ੍ਰੇਡਿੰਗ ਵਾਲੇ ਆ ਬਠਿੰਡੇ।
ਠੀਕ ਆ।
ਮਾਨਸਾ ਮਾਨਸਾ ਮੈਡੀਕਲ ਵਾਲੇ ਆ ਵੀਰੇ, ਮੌੜ ਦੁਰਗੇ ਵਾਲੇ ਆ।
ਠੀਕ ਆ।
ਹਰੇਕ ਥਾਂ ਹੀ, ਤਲਵੰਡੀ ਬਾਲਾ ਜੀ ਵਾਲਿਆਂ ਕੋਲੇ ਆ ਜੀ।
ਤੇ ਆਪਣਾ ਕਨੈਕਟ ਨੰਬਰ ਜੀ?
90506 ਵੀਰੇ, 00595।
ਠੀਕ ਆ।